ਆ ਮੈਂ 2-3 ਦਿਨ ਪਹਿਲਾਂ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਖਿਲਾਫ ਵੀਡੀਓ ਪਾਈ ਸੀ। ਕਈਆਂ ਨੇ ਫੋਨ ਕਰੇ, ਕਹਿੰਦੇ ਤੈਨੂੰ ਕੀ ਪਤਾ ਵਿਚਲੀ ਗੱਲ ਦਾ। ਮੈਂ ਕਿਹਾ ਮੈਨੂੰ ਸਾਰਾ ਪਤਾ। ਆ ਮਾੜਾ ਜਿਹਾ ਵੀਡੀਓ ਵੇਖਿਓ, ਫਿਰ ਆਪਾਂ ਦੱਸਦੇ ਹਾਂ ਗੱਲ ਸਾਰੀ।
ਸਿਮਰਨਜੀਤ ਸਿੰਘ ਮਾਨ ਕੌਮ ਦੇ ਜਰਨੈਲ ਕਹਾਉਂਦੇ ਨੇ, ਉਹ ਉਹਨਾਂ
ਹਾਂਜੀ, ਮੇਰੇ ਖਿਲਾਫ ਵੀ ਕੈਂਡੀਡੇਟ ਖੜਾ ਕੀਤਾ ਜੀ ਉਹਨਾਂ ਨੇ।
ਹਾਂ, ਮੈਂ ਉਹ ਗੱਲ ਗਗੜਾ ਸਾਹਿਬ, ਉਹ ਵੀ ਜਿਹੜੇ ਹੈਗੇ ਨੇ ਦੌੜ ਦੇ ਵਿੱਚ ਨੇ, ਨਾਲ ਦੀ ਨਾਲ ਤੁਸੀਂ ਦੌੜ ਦੇ ਵਿੱਚੋਂ।
ਹਾਂ, ਗਗੜਾ ਸਾਹਿਬ। ਸ਼ਹੀਦ ਪਰਿਵਾਰ, ਬੇਅੰਤ ਸਿੰਘ ਦੇ ਪਰਿਵਾਰ ਨੂੰ ਸਿਰਫ ਮਾਨ ਸਾਹਿਬ ਵੋਟਾਂ ਵਾਸਤੇ ਵਰਤਦੇ ਆ। ਤੇ ਇਹਨੇ ਮੇਰਾ ਕਦੀ ਨਹੀਂ ਸੀ ਸਵਾਰਿਆ, ਸਿਰਫ ਮੈਨੂੰ ਵੋਟਾਂ ਹੀ ਇਲੈਕਸ਼ਨ 'ਚ ਹੀ ਖੜਾ ਕੀਤਾ ਸੀ। ਤੇ ਜਦ ਕਿ ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰੀ ਮਦਦ ਕਰੋ। ਜਦ ਉਹਨਾਂ ਬਿਆਨ ਲਵਾਇਆ ਜੀ, ਲਿਟਰਲੀ ਉਸੇ ਦਿਨ ਮੇਰੇ ਘਰੇ ਭੇਜਤੇ ਇਹਨਾਂ ਨੇ ਆਪਣੇ ਲੀਡਰ, ਬਈ ਜੀ ਜਾ ਕੇ ਸਪੋਕਸਮੈਨ 'ਚ ਬਿਆਨ ਲਵਾਓ, ਬਈ ਮੇਰੀ ਤਾਂ ਮਾਨ ਸਾਹਿਬ ਸਾਰ ਲੈਂਦੇ ਆ, ਬਈ ਮੈਨੂੰ ਤਾਂ ਖਰਚਾ ਵੀ ਦਿੰਦੇ ਆ। ਮੈਂ ਕਿਹਾ ਬਾਈ ਜੀ ਦਿੰਦੇ ਤਾਂ ਤੁਸੀਂ ਹੈ ਨਹੀਂ, ਉਹਨਾਂ ਨਾਲ ਤੁਹਾਡੀ ਲੜਾਈ ਹੈ, ਤੁਸੀਂ ਨਿਬੜੋ, ਬਈ ਤੁਸੀਂ ਮੇਰੇ ਤੋਂ ਝੂਠਾ ਬਿਆਨ ਕਿਉਂ ਲਵਾਉਂਦੇ ਹੋ? ਨਹੀਂ ਜੀ ਅਸੀਂ ਤੁਹਾਡੀ ਸਾਰ ਲਵਾਂ। ਤੇ ਉਹ ਦਿਨ ਰੱਜ ਦਾ ਦਿਨ ਮੁੜ ਕੇ ਨਹੀਂ ਆਇਆ। ਮੈਂ ਉਹਨਾਂ ਨੂੰ ਪੁੱਛਿਆ ਵੀ ਜਿਹੜੇ ਬੰਦੇ ਆਏ ਸੀ, ਮੈਂ ਕਿਹਾ ਯਾਰ ਜਿੱਦਣ ਬਿਆਨ ਲਵਾਉਣਾ ਸੀ ਉਸ ਦਿਨ ਤਾਂ ਤੁਸੀਂ ਵੱਡੀਆਂ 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 ਗੱਲਾਂ ਕਰਦੇ ਸੀ। ਠੀਕ ਹੈ ਨਾ ਜੀ, ਇਹ ਤਾਂ ਔਨ ਰਿਕਾਰਡ ਹੈ ਨਾ, ਮੈਂ ਝੂਠ ਨਹੀਂ ਬੋਲਦਾ।
ਬਿਲਕੁਲ ਬਿਲਕੁਲ ਜੀ ਜੀ ਜੀ
ਇਹ ਤਾਂ ਔਨ ਰਿਕਾਰਡ ਹੈ ਵੀ ਇਹਨਾਂ ਨੇ ਮੇਰੇ ਤੋਂ ਬਿਆਨ ਲਵਾਇਆ ਸੀ। ਲੜਾਈ ਇਹਨਾਂ ਦੋਨਾਂ ਦੀ ਸੀ, ਬਿਆਨ ਮੇਰੇ ਤੋਂ ਲਵਾਇਆ, ਕਹਿ ਕੇ ਮੇਰੇ ਘਰੇ ਆਏ ਜੀ ਲਵਾਉਣ, ਮੈਨੂੰ ਕਾਰ 'ਚ ਬਿਠਾ ਕੇ ਲੈ ਕੇ ਗਏ ਆ।
ਕਹਿ ਕੇ ਲਵਾਇਆ ਗਿਆ। ਹੂੰ
ਬਈ ਇਹ ਵੀ ਕਿਹਾ ਜੀ, ਮੈਂ ਕਿਹਾ ਜੀ ਤੁਸੀਂ ਮੇਰਾ ਕੋਈ ਸਵਾਰਿਆ ਤਾਂ ਹੈ ਨਹੀਂ, ਵੋਟਾਂ ਵੇਲੇ ਆ ਜਾਂਦੇ ਹੋ ਵੀ ਇਲੈਕਸ਼ਨ ਲੜ, ਕੀ ਸਵਾਰਿਆ?
ਹੂੰ ਹੂੰ
ਮੈਂ ਕਿਹਾ ਤੁਸੀਂ ਮੇਰਾ ਦੱਸੋ ਤਾਂ ਸਹੀ।
ਹੂੰ
ਤੇ ਨਹੀਂ ਸ਼ੁਰੂ ਕਰਾ ਕੇ ਦਵਾਂਗੇ, ਇਹ ਕਰਮ ਕੁਛ ਨਹੀਂ ਕੀਤਾ ਜੀ ਐਵੇਂ। ਮੈਂ ਦੇਖੋ, ਮੈਂ ਆ ਗੁਰੂ ਘਰ ਹੈ, ਮੈਂ ਹੱਥ ਕਰਕੇ ਕਹਿੰਦਾ ਇਹਨਾਂ ਨੇ ਮੇਰਾ ਕੁਛ ਨਹੀਂ ਸਵਾਰਿਆ।
ਹੂੰ ਜੀ ਬਿਲਕੁਲ।
ਜੇ ਰੁਪਈਆ ਵੀ ਸਵਾਰਿਆ ਹੋਵੇ, ਜੇ ਇਹਨਾਂ ਨੇ ਮੇਰੇ ਤੋਂ ਪੁੱਠੇ ਬਿਆਨ ਲਵਾਏ ਹੈ, ਮਤਲਬ ਇਹ ਇਹਨਾਂ ਨੇ ਜਿਹੜੇ ਮੈਂ ਨਾਂ ਨਹੀਂ ਲੈਂਦਾ ਉਹ ਲੀਡਰਾਂ ਦੇ ਵੀ ਕਿਹੜੇ ਘਰੇ ਆਏ ਸੀ, ਮਹਾਰਾਜ ਦੇ ਵੱਲ ਹੱਥ ਕਰਕੇ ਕਹਿੰਦਾ ਵਾਅਦੇ ਕੀਤੇ ਗਏ ਪਰ ਬਿਆਨ ਲਵਾ ਕੇ ਆਏ ਨਹੀਂ, ਵਾਅਦਾ ਖਿਲਾਫੀ ਹੋਈ, ਵਰਤਿਆ ਸਿਰਫ ਮੈਨੂੰ, ਮਤਲਬ ਹੀ ਨਹੀਂ।
ਹੂੰ ਹੂੰ ਕੀਤੇ ਗਏ। ਹਾਂ, ਵਾਅਦਾ ਖਿਲਾਫੀ ਹੋਈ ਆ, ਕੁਝ ਵੀ ਨਹੀਂ। ਵੱਖ ਹੋਣ ਦਾ ਫਿਰ ਕਾਰਨ ਵੀ ਇਹੀ ਰਿਹਾ।
ਫਿਰ ਆਹੀ ਕਾਰਨ ਹੈ ਜੀ, ਫਿਰ ਮੇਰੇ ਤੋਂ ਬਿਆਨ ਕਿਉਂ ਲਵਾਉਂਦੇ ਆ ਨਾ, ਯੂਜ਼ ਕਿਉਂ ਕਰਦੇ ਆ? ਗੱਲ ਤਾਂ ਇਹ ਹੈ ਵੀ ਵਰਤਦੇ ਕਿਉਂ ਆ? ਮੈਂ ਤਾਂ ਨਹੀਂ ਇਹਨਾਂ ਨੂੰ ਕਦੇ ਦਰਖਾਸਤ ਦਿੱਤੀ ਵੀ ਮੈਨੂੰ ਇਲੈਕਸ਼ਨ ਲੜਾਓ, ਮੈਂ ਕਦੀ ਨਹੀਂ ਕਿਹਾ।
ਤੁਸੀਂ ਇਸ ਗੱਲ ਦੇ ਲਈ ਕਦੇ ਉਹਨਾਂ ਦੇ ਕੋਲ ਨਹੀਂ ਗਏ?
ਮੈਂ ਕਿਹਾ ਜੀ ਇੱਕ ਵਾਰ ਵੀ ਨਹੀਂ ਕਿਹਾ। ਜਿੱਦਣ ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰੀ ਸਾਰ ਲਓ, ਮੈਂ ਉਦਣ ਵੀ ਨਹੀਂ ਕਿਹਾ ਵੀ ਮੈਨੂੰ ਇਲੈਕਸ਼ਨ ਲੜਾਇਓ,
ਉਸ ਦਿਨ ਨਹੀਂ ਗਿਆ।
ਨਹੀਂ ਕਿਹਾ, ਨਹੀਂ ਕਿਹਾ।
ਇਹਨਾਂ ਵੱਲੋਂ ਪਹੁੰਚ ਕੀਤੀ ਜਾਂਦੀ ਸੀ ਤੁਹਾਡੇ ਤੱਕ?
ਇਹਨਾਂ ਇਹ ਆਪੇ ਹੀ ਆਉਂਦੇ ਸੀ ਜੀ ਇਹਨਾਂ ਦੇ ਬੰਦੇ ਵੀ ਇਲੈਕਸ਼ਨ ਲੜੋ। ਫਿਰ ਮੈਂ ਤੀਜੀ ਵਾਰੀ ਇਹਨਾਂ ਦੇ ਬੰਦੇ 2009 ਚ ਵੀ ਆਏ ਵੀ ਇਲੈਕਸ਼ਨ ਲੜੋ, ਮੈਂ ਕਿਹਾ ਹੁਣ ਨਹੀਂ ਲੜਦਾ।
ਅੱਛਾ, 9 ਦੇ ਵਿੱਚ ਵੀ ਪਹੁੰਚੇ ਤੁਹਾਡੇ ਕੋਲ?
ਆਏ ਸੀ ਜੀ, ਆਏ ਸੀ, ਮੇਰੇ ਕੋਲੇ ਆਏ ਸੀ। ਮੈਂ ਝੂਠ ਨਹੀਂ ਬੋਲਦਾ। ਮੈਂ ਦੇਖੋ ਮਹਾਰਾਜ ਮੱਥੇ ਲੱਗਦਾ ਹੈ, ਇਹਨਾਂ ਨੂੰ ਜਾਨ ਦੇਣੀ ਹੈ ਆਪਾਂ, ਠੀਕ ਹੈ, ਇਸ ਤੋਂ ਉੱਪਰ ਤਾਂ ਕੁਝ ਨਹੀਂ, ਮੇਰੇ ਲਈ ਤਾਂ ਕੁਝ ਨਹੀਂ ਹੈ, ਕਿਸੇ ਲਈ ਹੋਵੇ ਨਾ ਹੋਵੇ, ਮੈਂ ਕਿਸੇ ਦੀ ਜ਼ਿੰਮੇਵਾਰੀ ਨਹੀਂ ਲੈਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਮੇਰੇ ਪਿਓ ਨੇ ਇਸੇ ਵਾਸਤੇ ਕੁਰਬਾਨੀ ਕੀਤੀ ਹੈ, ਮੈਂ ਝੂਠ ਨਹੀਂ ਬੋਲਦਾ।
ਤੁਹਾਨੂੰ ਲੱਗਦਾ ਕਿ ਸਿੱਖ ਕੌਮ ਕਿਤੇ
ਮੈਨੂੰ ਲੱਗਦਾ ਖੈਰ ਜਵਾਬ ਮਿਲ ਗਿਆ ਹੋਣਾ। ਮੈਂ ਕਿਹਾ ਸੀ ਵੀ ਸਿਮਰਨਜੀਤ ਮਾਨ ਸਾਹਿਬ ਨੂੰ ਆਪਦਾ ਬੰਦਾ ਵਾਪਸ ਲੈਣਾ ਚਾਹੀਦਾ ਸੀ, ਜਿਵੇਂ ਖਡੂਰ ਸਾਹਿਬ ਤੋਂ ਬਲੇਅਰ ਸਾਹਿਬ ਵਾਪਸ ਲੈ ਲਏ, ਕਿ ਅੰਮ੍ਰਿਤਪਾਲ ਸਿੰਘ ਦਾ ਨਾਮ ਵੱਡਾ ਸੀ ਤੇ ਸਰਬਜੀਤ ਸਿੰਘ ਦਾ ਨਾਮ ਛੋਟਾ। ਪਰ ਇਹਦੇ ਬਾਪ ਦੀ ਕੁਰਬਾਨੀ ਪਤਾ ਕਿੱਡੀ ਵੱਡੀ ਹੈ? ਮਾਨ ਸਾਹਿਬ ਦੀ ਕੁਰਬਾਨੀ ਤਾਂ ਇੰਨੀ ਕੁ ਹੈ, ਇੰਨੀ ਕੁ ਵੀ ਹੈ ਨਹੀਂ ਸਰਦਾਰ ਬੇਅੰਤ ਸਿੰਘ ਦੇ ਸਾਹਮਣੇ। ਉਹਨੇ ਡਿੱਗੀ ਕੌਮ ਦੀ ਪੱਗ ਸਿਰ 'ਤੇ ਰੱਖੀ ਇੰਦਰਾ ਗਾਂਧੀ ਨੂੰ ਸੋਧ ਕੇ, ਤੇ ਉਹਦਾ ਸਾਥ ਤਾਂ ਕੀ ਦੇਣਾ ਸੀ, ਤੇ ਉਹਦੇ ਬਰਾਬਰ ਬੰਦਾ ਖੜ੍ਹਾ ਕਰ ਰੱਖਿਆ ਮਾਨ ਸਾਹਿਬ ਨੇ ਤੇ ਵਡਾਲਾ ਸਾਹਿਬ ਨੇ। ਵੀ ਕੌਮ ਦੀਆਂ ਚਾਰ ਤਾਂ ਵੋਟਾਂ ਨੇ, ਉਹੀ ਤੁਸੀਂ ਆਪਸ ਦੇ ਵਿੱਚ ਵੰਡ ਕੇ ਪਾਓਗੇ, ਫਿਰ ਉਹਦਾ ਫਾਇਦਾ ਤਾਂ ਦੁਸ਼ਮਣ ਨੂੰ ਹੋਊਗਾ। ਸੋ ਇਹ ਮਾਨ ਸਾਹਿਬ ਨੇ ਬਹੁਤ ਗਲਤ ਕਰਿਆ। ਮੈਂ ਇਹ ਕਿਹਾ ਸੀ, ਅਸੀਂ ਵੀ ਮਾਨ ਸਾਹਿਬ ਦੀ ਸਪੋਰਟ ਕਰਦੇ ਰਹੇ ਹਾਂ ਤੇ ਵੀ ਮਾਨ ਸਾਹਿਬ ਦੇ ਸਪੋਰਟਰ ਜਵਾਬ ਦੇਣ। ਤੇ ਕਈਆਂ ਨੇ ਫੋਨ ਕਰਿਆ ਵੀ ਤੈਨੂੰ ਕੀ ਪਤਾ ਪਿਛਲੀ ਗੱਲ ਦਾ, ਮਾਨ ਸਾਹਿਬ ਉਹਦੀ ਸਪੋਰਟ ਕਰ ਰਹੇ ਆ, ਫਲਾਨਾ ਧਮਕਾ ਉਹ ਜੋ ਆ। ਕੋਈ ਸਪੋਰਟ ਨਹੀਂ ਕਰ ਰਹੇ ਭਰਾਵੋ, ਇਹ ਦੋਗਲਾ ਚਿਹਰਾ ਹੈ। ਨਾਲੇ ਆਪਣੇ ਆਪ ਨੂੰ ਪੰਥਕ ਕਹਿਣਾ, ਨਾਲੇ ਸਰਬਜੀਤ ਸਿੰਘ ਉਹਦੇ ਖਿਲਾਫ ਬੰਦਾ ਖੜ੍ਹਾ ਕਰਨਾ। ਸੋ ਉਹ ਪਹਿਲਾਂ ਵੀਡੀਓ ਬਣਾਈ ਸੀ, ਉਹਦਾ ਜਵਾਬ ਦਿੱਤਾ ਮੈਂ, ਸੁਣ ਲਿਆ ਹੋਣਾ ਤੁਸੀਂ, ਲੱਗ ਗਿਆ ਹੋਣਾ ਪਤਾ ਤੁਹਾਨੂੰ ਸਾਰੀ ਪੂਰੀ ਗੱਲ ਦਾ।